ਭਾਜੀ, ਆਪਣਾ ਨਾਮ ਦੱਸ ਦਿਓ।
ਮੇਰਾ ਨਾਮ ਦਿਲਬਾਗ ਸਿੰਘ ਕਾਲੋਂ, ਐਡਵਾਈਜ਼ਰ MLA ਸ਼ੈਰੀ ਕਲਸੀ ਬਟਾਲਾ। ਮੈਂ ਯੋਗਰਾਜ ਸਿੰਘ ਦਾ ਤਾਇਆ ਜੀ। ਮੈਨੂੰ ਅੱਜ ਇੰਨੀ ਕੁ ਖੁਸ਼ੀ ਹੈ ਉਹਨਾਂ ਦੇ ਕਿ ਇਨਸਾਨ ਨੂੰ ਸਭ ਤੋਂ ਵੱਧ ਖੁਸ਼ੀ ਨਵੇਂ ਵਿਆਹ ਦੀ ਹੁੰਦੀ ਹੈ ਆਪਣੇ ਦੀ। ਅੱਜ ਮੈਨੂੰ ਉਸ ਤੋਂ ਵੀ ਵੱਧ, ਆਪਣੇ ਵਿਆਹ ਤੋਂ ਵੀ ਵੱਧ ਖੁਸ਼ੀ ਯੋਗਰਾਜ ਦੇ ਸੀਓ ਲੱਗਣ ਦੀ, ਕਮਿਊਨੀਕੇਸ਼ਨ। ਗੁਰੂ ਮਹਾਰਾਜ ਉਸ ਨੂੰ ਦਿਨ ਦੁਗਣੀ ਤੇ ਰਾਤ ਚੌਗੁਣੀ ਤਰੱਕੀ ਦੇ।
ਕਿੱਥੇ ਸੀ ਇਹ ਲੱਗਾ, ਕਿਹੜੀ ਕਿਹੜੀ ਕੰਟਰੀ 'ਚ ਲੱਗਾ, ਇਹ ਦੱਸ ਦਿਓ।
ਕੈਨੇਡਾ 'ਚ ਲੱਗੇ ਜੀ।
ਜਦੋਂ ਪਰਿਵਾਰ ਨੂੰ ਫੋਨ ਆਇਆ ਤਾਂ ਕਿੰਨੀ ਕੁ ਖੁਸ਼ੀ ਸੀ ਪਰਿਵਾਰ ਦੇ ਵਿੱਚ?
ਖੁਸ਼ੀ ਦੀ ਤਾਂ ਕੋਈ ਹੱਦ ਸਾਡੀ ਰਹੀ ਨਹੀਂ ਜੀ। ਇੰਨੀ ਖੁਸ਼ੀ, ਰਾਤ ਸੁੱਤੇ ਨਹੀਂ ਖੁਸ਼ੀ 'ਚ। ਹਾਂਜੀ।
ਕਦੋਂ ਪਤਾ ਲੱਗਿਆ ਤੁਹਾਨੂੰ?
ਹਾਂਜੀ।
ਤੁਹਾਨੂੰ ਕਦੋਂ ਪਤਾ ਲੱਗਾ?
ਸਾਨੂੰ ਪਤਾ ਅੱਜ ਤੋਂ 3 ਦਿਨ ਪਹਿਲਾਂ ਪਤਾ ਲੱਗ ਗਿਆ ਸੀ। ਹਾਂਜੀ।
ਜੀ, ਮੇਰਾ ਨਾਮ ਹਰਜੀਤ ਕੌਰ।
ਇੱਕ ਮਾਂ ਲਈ ਕਿੰਨਾ ਕੁ ਮਾਣ?
ਜੀ, ਬਹੁਤ ਮਾਣ ਵਾਲੀ ਗੱਲ ਆ, ਬਹੁਤ ਖੁਸ਼ੀ ਵਾਲੀ ਗੱਲ ਆ। ਸਾਡਾ ਬੱਚਾ ਇੱਥੋਂ ਤੱਕ ਪਹੁੰਚਿਆ, ਅੱਗੋਂ ਗੁਰੂ ਮਹਾਰਾਜ ਦੀ ਉਹਨਾਂ ਦੀ ਕਿਰਪਾ ਦੇ ਨਾਲ ਇੱਥੋਂ ਤੱਕ ਪਹੁੰਚਿਆ। ਉਹਨਾਂ ਦੀ ਖੁਸ਼ੀ ਹੋਈ, ਇਸ ਤੋਂ ਵੱਧ ਹੋਰ ਖੁਸ਼ੀ ਹੋਰ ਕੀ ਹੋ ਸਕਦੀ ਹੈ ਮਾਂ ਪਿਓ ਵਾਸਤੇ, ਇੱਕ ਬੱਚਾ ਇਹੋ ਜਿਹੇ ਅਹੁਦਿਆਂ 'ਤੇ ਪਹੁੰਚਦਾ ਜਦੋਂ ਇਹ ਪੋਸਟਾਂ ਚੰਗੀਆਂ 'ਤੇ ਬੱਚੇ ਪਹੁੰਚਦੇ ਆ। ਇੱਕ ਇੱਥੇ ਆਪਣੇ ਇੱਕ ਵਿਦੇਸ਼ ਦੀ ਧਰਤੀ 'ਤੇ ਜਾ ਕੇ ਅਤੇ ਇੰਨਾ ਵਧੀਆ ਪੋਸਟ 'ਤੇ ਬੱਚਾ ਜਾਵੇ ਤਾਂ ਬਹੁਤ ਵਧੀਆ ਵਾ।
ਯੋਗਰਾਜ ਹੁਣੀ ਨੇ ਤੁਹਾਡੇ ਕੀ ਲੱਗਦੇ ਨੇ, ਕਦੋਂ ਕੈਨੇਡਾ ਗਏ ਸੀ ਔਰ ਕੀ ਸਮਝਦੇ ਹੋ ਕਿ ਜਦੋਂ ਐਡੀ ਵੱਡੀ ਉਪਲਬਧੀ ਮਿਲਦੀ?
ਮੇਰਾ ਨਾਂ ਜੀ ਗੁਰਪਿੰਦਰ ਸਿੰਘ ਸ਼ਾਹ ਜੀ ਅਤੇ ਮੇਰਾ ਬੇਟਾ ਯੋਗਰਾਜ ਸਿੰਘ ਕਾਹਲੋਂ, ਜੋ ਕਿ ਅੱਜ ਤੋਂ ਕੋਈ 12 ਕੁ ਸਾਲ ਪਹਿਲਾਂ ਜਿਹੜਾ ਵਾ ਕੈਨੇਡਾ ਦੀ ਧਰਤੀ 'ਤੇ ਅੰਤਰਰਾਸ਼ਟਰੀ ਵਿਦਿਆਰਥੀ ਹੋ ਕੇ ਗਿਆ ਜੀ ਉੱਥੇ ਜੀ। ਅਤੇ ਜਿਹਨੇ ਜਾ ਕੇ ਆਪਣੀ ਉੱਥੇ ਮਕੈਨੀਕਲ ਦੀ ਡਿਗਰੀ ਪ੍ਰਾਪਤ ਕਰਕੇ ਉਸ ਤੋਂ ਬਾਅਦ 'ਚ ਉਹਨੇ ਆਪਣੇ ਪ੍ਰਾਈਮ ਏਸ਼ੀਆ TV channel 'ਤੇ ਕਾਫੀ ਸਮਾਂ ਜਿਹੜਾ ਵਾ ਪ੍ਰਾਈਮ ਏਸ਼ੀਆ TV channel 'ਤੇ ਜਿਹੜਾ ਹੋਸਟ ਦਾ ਕੰਮ ਆਪਣਾ ਉਹ ਸੇਵਾ ਨਿਭਾ ਰਿਹਾ ਜੀ ਉੱਥੇ।
ਜਿਹੜੀ ਹੁਣ ਉਪਲਬਧੀ ਮਿਲੀ ਆ।
ਵੇਖੋ ਜੀ, ਸਭ ਤੋਂ ਪਹਿਲਾਂ ਤਾਂ ਮੈਂ ਗੁਰੂ ਨਾਨਕ ਪਾਤਸ਼ਾਹ ਦਾ ਕੋਟਨ ਕੋਟ ਧੰਨਵਾਦ ਕਰਨਾ ਵਾਂ ਕਿ ਜਿਹਨੇ ਇਹੋ ਜਿਹੀ ਉੱਚ ਕੁਰਸੀ 'ਤੇ ਬਿਠਾ ਕੇ ਸਾਡੇ ਪੰਜਾਬ ਦਾ, ਸਾਡੇ ਪਿੰਡ ਭਾਗੋਵਾਲ ਦਾ, ਬਟਾਲੇ ਏਰੀਏ ਦਾ ਜਿਹੜਾ ਨਾਮ ਰੋਸ਼ਨ ਕੀਤਾ ਵਾ। ਇਹ ਉਹ ਕੁਰਸੀ ਆ ਕਿ ਜਿੱਥੇ ਵਿਧਾਨ ਸਭਾ ਦੇ ਵਿੱਚ ਜਾ ਕੇ ਹਰ ਆਪਣੀ ਜਿਹੜੀ ਸਿੱਖ ਕਮਿਊਨਿਟੀ ਆ ਜਿਹੜੀ ਕੈਨੇਡਾ ਦੇ ਵਿੱਚ ਗਈ ਆ, ਉਹਦੀ ਉਹ ਯੋਗਰਾਜ ਸਿੰਘ ਉਹਦੀ ਆਵਾਜ਼ ਜਿਹੜੀ ਵਾ ਉਹ ਬੜੇ ਵਧੀਆ ਤਰੀਕੇ ਨਾਲ ਉੱਥੇ ਉਠਾ ਸਕਦਾ ਜੀ।
ਕੀ ਗੱਲ?
ਵੇਖੋ ਜੀ, ਕਮਿਊਨੀਕੇਸ਼ਨ ਜਿਹੜਾ ਅਫਸਰ ਆ ਇਹ ਸੀਓ ਵਿਧਾਨ ਸਭਾ ਦਾ, ਇਹ ਬੜਾ ਮੈਂ ਸਮਝਦਾ ਵਾਂ ਵੀ ਬੜਾ ਉੱਚ ਅਹੁਦਾ ਵਾ ਇਹ, ਜਿਹੜਾ ਉੱਥੋਂ ਦੇ ਕੰਜ਼ਰਵੇਟਿਵ ਜਿਹੜੀ ਪਾਰਟੀ ਆ ਉਹਦੇ ਦੇ ਪ੍ਰਧਾਨ ਨੇ ਇਹਨਾਂ ਨੂੰ ਇਹ ਦੇ ਕੇ ਇੱਕ ਸਰਕਾਰੀ ਅਹੁਦਾ ਜਿਹੜਾ ਵਾ ਉਹ 'ਤੇ ਇਹਨੂੰ ਨਵਾਜਿਆ ਵਾ। ਬੜੇ ਮੈਂ ਇਹ ਜਿਹੜਾ ਵਾ ਇਹ ਬੜਾ ਮਾਣ ਮਹਿਸੂਸ ਕਰ ਰਿਹਾ ਹਾਂ ਕਿ ਉਹ ਜਿਵੇਂ ਯੋਗਰਾਜ ਦੀਆਂ ਮਤਲਬ ਪਹਿਲਾਂ ਵੀ ਸੇਵਾਵਾਂ ਪ੍ਰਾਈਮ ਏਸ਼ੀਆ TV channel 'ਤੇ ਰਹੀਆਂ ਨੇ, ਮੈਂ ਬੜੀ ਇਸ ਚੀਜ਼ ਦੀ ਉਮੀਦ ਕਰਦਾ ਕਿ ਉਹ ਜਿਵੇਂ ਉੱਥੇ ਸੇਵਾ ਨਿਭਾਈਆਂ ਨੇ ਉਦੋਂ ਵੱਧ ਚੜ੍ਹ ਕੇ ਜਿਹੜੀਆਂ ਵਾ ਇਸ ਸਰਕਾਰੀ ਜਿਹੜਾ ਰੁਤਬਾ ਉਹਨੂੰ ਮਿਲਿਆ ਵਾ ਇਹ 'ਤੇ ਵੀ ਬਹੁਤ ਵਧੀਆ ਚੰਗੇ ਢੰਗ ਨਾਲ ਆਪਣੀਆਂ ਸੇਵਾ ਜਿਹੜੀਆਂ ਵਾ ਉਹ ਨਿਭਾਵੇਗਾ ਜੀ।
ਧੰਨਵਾਦ।